ਤਾਂ ਪਤਾ ਨਹੀਂ ਕਿਵੇਂ ਇਹ ਵੀ ਕਾਟੋਆਂ ਤੋਂ ਔਖਾ ਆ।
ਕਾਟਵਾਂ ਗਿਰ ਜਾਣੀਆਂ ਨੇ ਵਿੱਚ।
ਨਹੀਂ ਹੁਣ ਇੱਕ ਅੱਧੇ ਦਿਨ ਚ।
ਉੱਪਰੋਂ ਵਿਊ ਦੇਖੋ ਕੋਠੇ ਪਰੋਂ ਕਿੱਦਾਂ ਦਾ ਆਉਂਦਾ।
ਦੇਖੋ ਕੱਪੜੇ ਕੱਪੜੇ ਕੰਮ ਕਰ ਲਿਆ ਸੀ। ਓਕੇ, ਅਜੇ ਤਾਂ
ਆਹ ਕਾਹਨੂੰ ਰੱਖੀ ਜਾਂਦੀ ਆ? ਕੋਈ ਨਹੀਂ ਹੁੰਦਾ, ਉੱਡ ਜਾਣ ਦੇ, ਉੱਡ ਜਾਣ ਦੇ।
ਚੁੰਨੀ ਨਾ ਉੱਡ ਜਾਵੇ।
ਪਿੱਛੇ ਵਿਊ ਵਧੀਆ ਹੁੰਦਾ।
ਜੀ ਦੀ
ਸਵੇਰ ਹੋ ਗਈ, ਦਿਨ ਚੜ੍ਹਿਆ। ਮਾਂ ਦਾ ਅਟੈਕ ਅਮਰੂਦਾਂ ਤੇ। ਬਸ ਉਹ ਤਾਂ ਨੂਰ ਖਾ ਗਈ।
ਕੱਲ ਲੱਗੀ
ਨੂਰ ਕਿੱਥੇ ਛੱਡਦੀ ਆ?
ਕੋਈ ਨਾ ਕੋਈ।
ਕੱਚੇ ਵੀ ਨਹੀਂ ਛੱਡਦੀ ਨੂਰ।
ਕੱਲ ਕੱਚਾ ਹੀ ਤੋੜੀ ਦੂਜੀ ਨਾਲੇ ਫਿਰ ਛਿੱਟ ਦਿੰਦੀ ਆ ਤੇ ਖਾ ਨਹੀਂ ਹੁੰਦਾ।
ਹਾਂ, ਆਲੂ ਬੁਖਾਰੇ ਦਾ ਬੂਟਾ, ਇਹਨੂੰ ਆਲੂ ਬੁਖਾਰੇ ਲੱਗਣਗੇ।
ਕਾਟੂਆਂ ਕਿਵੇਂ ਨਹੀਂ ਆਈਆਂ ਐਤਕੀ?
ਆਹ ਆੜੂ ਦਾ, ਉਹ ਅਮਰੂਦ ਦਾ,
ਐਤਕੀ ਉਹ ਕਣਕ ਜੀਰੀ ਚ ਬੀਜੀ ਆ ਮੈਂ ਕਹਿੰਦੀ ਹਾਂ, ਹਨਾ?
ਆੜੂ। ਉਹ ਹੈਗਾ ਚੀਕੂ ਦਾ ਪਰੇ।
ਹਾਂਜੀ, ਕਾਟੂਆਂ ਚ ਕੀ ਬੀਜੀ ਨੇ?
ਹਾਂ ਹਾਂ, ਚੀਕੂ ਆ।
ਪੱਤੇ ਬਹੁਤ ਬੁੱਧੇ ਆ ਤੇ ਗੁੱਸਾ ਫੁੱਟਦੇ।
ਪੱਤਾ ਬਹੁਤ ਝੜਦਾ ਇਹਦਾ।
ਹਾਂ,
ਚੱਲ ਨਵੇਂ ਬੂਟੇ ਹੋ ਗਏ ਇਹਦੇ ਦੋ ਤਿੰਨ ਥੱਲੇ।
ਪੱਟਣਾ ਹੀ ਨਹੀਂ ਹੁਣ ਪੱਤੇ ਹੁਣ।
ਚੱਲ ਕਰਾਂ ਜਿਹੜਾ ਕੰਮ ਕਰਨਾ ਆ ਉਹ ਕਰੀਏ। ਅਸੀਂ ਆਏ ਹਾਂ ਬਤਾਊਂ ਤੋੜਨ ਨੂੰ ਸੁਬਾਹ ਸੁਬਾਹ।
ਪਕੜ ਦੇਖ ਲਓ ਕਿੰਨੀ ਹੋਈ ਪਈ ਆ।
ਸਗੜ ਬਹੁਤ ਜ਼ਿਆਦਾ ਅੱਜ ਪਈ ਸੀ ਪੱਤਿਆਂ ਤੇ, ਦਿਖਾਉਣਾ ਤੁਹਾਨੂੰ।
ਬਤਾਊਂ ਸਾਡੇ ਪਹਿਲਾਂ ਹੱਥ ਨਹੀਂ ਲੱਗੇ, ਅੱਜ ਮਹਾਂ ਹੁਣ ਤੋੜਨੇ ਗਏ।
ਇਹ ਫੇਰ ਹੱਥ ਲੱਗ ਗਏ ਨਾ ਕਿਸੇ ਦੇ। ਦੇਖੋ ਸਗੜ ਕਿੰਨੀ ਚਮਕਦੀ ਆ, ਚਿੱਟੇ ਚਿੱਟੇ ਹੋਏ ਪਏ ਆ ਪੱਤੇ। ਬਤਾਊਂ ਹੋਣਗੇ ਵੀ ਸਾਫ਼ ਮਾਂ ਵੀ ਤੇ ਇਹ।
ਜੂ ਲਾਈਫ ਵਾਲਿਆਂ ਵਾਂਗ ਤੋੜਦੀ ਆ, ਜਿਵੇਂ ਉਹ ਲੱਗੇ ਹੁੰਦੇ ਆ ਜੰਗਲ ਜਿਹੇ ਚ।
ਹਾਂ, ਇੱਕ ਉਹਦੇ ਥੱਲੇ, ਉਹਦੇ ਥੱਲੇ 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 ਥੱਲੇ।
ਆ ਬਸ ਹੁਣ ਤੁਸੀਂ ਖੜ ਕੇ ਆਏ ਹੋ।
ਆ ਫਿਰ ਇੱਕ ਬੰਦਾ ਤਾਂ ਦਿਖਾਉਣ ਨੂੰ ਚਾਹੀਦਾ।
ਤੋੜਨਾ ਨਹੀਂ ਹੈਗਾ, ਦਿਖਾਉਣਾ ਹੀ ਹੈ ਸਿਰਫ।
ਥੱਲੇ ਇਹਦੇ ਥੱਲੇ ਥੱਲੇ ਥੱਲੇ, ਅਰੇ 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 ਅਰੇ।
ਉਹਦੇ ਉਹ ਦੇਖੋ, ਇੱਕ ਮਿੰਟ ਖੜੋ।
ਹਾਂ, ਇੱਕ ਅੱਧਾ ਤਾਂ ਖਰਾਬ ਚੱਲ ਚਲੇ ਜਾਂਦਾ। ਲੈ ਮੈਨੂੰ ਫੜਾ ਦੇ। ਸਗੜ ਬਹੁਤ ਅੱਜ ਪੱਤਿਆਂ ਤੇ।
ਇਹ ਜੋ ਮਾੜਾ ਮੋਟਾ ਹੀ ਖਰਾਬ ਹੋਊਗਾ, ਬਾਕੀ ਤਾਂ ਸਾਫ ਇੱਧਰੋਂ ਸਾਫ ਆ।
ਬਾਕੀ ਆ ਦਿਖਾ ਦਾ ਉਹ। ਹਾਂ ਚੱਲ ਮਾੜਾ ਮੋਟਾ ਤਾਂ ਹੁੰਦਾ ਹੀ ਆ।
ਪਹਿਲਾਂ ਉਰੇ ਲੱਭ ਲੈਂਦੇ ਫਿਰ ਉੱਧਰਲੇ ਪਾਸੇ ਜਾਂਦੇ।
ਲੱਭ ਲਾ, ਉੱਥੇ ਆ ਥੱਲੇ।
ਅੱਗੇ ਆਪਾਂ ਲੰਬੇ ਲੰਬਿਆਂ ਦਾ ਬੂਟਾ ਵੀ ਲੈ ਕੇ ਆਏ ਤੇ।
ਉਹ ਮੈਂ ਉਦੋਂ ਪੁੱਛੇ ਤੇ ਮੈਂ ਬੈਂਗਣੀ ਦੇ ਬੂਟੇ ਚਾਹੀਦੇ ਆ, ਕਹਿੰਦਾ ਹੈ ਨਹੀਂ। ਮੈਂ ਚਲੋ।
ਚੱਲ ਜੇ ਹੁਣ ਆ ਕੇ ਫੇਰ ਲਿਆਵਾਂ। ਉਹ ਵਧੀਆ ਲੱਗਦੇ ਆ, ਲੰਬੇ ਬਹੁਤ ਤੇ ਅੱਗੇ ਤਾਂ ਬਹੁਤ ਹੀ ਉੱਤਰੇ ਤੇ ਆਪਣੇ।
ਉਹ ਚ ਸੁੰਡੀ ਘੱਟ ਪੈਂਦੀ ਆ, ਗੋਲ ਬਤਾਊਂ ਚ ਸੁੰਡੀ ਵੱਧ ਪੈਂਦੀ ਆ। ਇੱਧਰ ਨੂੰ ਆ ਜਾ ਪਹਿਲਾਂ, ਬਾਅਦ ਚ ਉੱਧਰ ਨੂੰ ਘੁੰਮੇ ਲੈਂਦੇ ਆ। ਨਵੇਂ ਬੂਟੇ ਵੀ ਮਾਂ ਤੇ ਲਾਏ ਹੋਏ ਆ। ਇੱਕ ਬੂਟਾ ਤਾਂ ਆ ਗਿਆ ਥੱਲੇ, ਛੋਟਾ ਰਹਿ ਗਿਆ ਆਹ ਵਾਲਾ।
ਠੀਕ ਆ, ਮੈਨੂੰ ਲੱਗਦਾ ਸਪਰੇਅ ਕਰੀ ਵੀ ਇਹਦੇ ਪਰ।
ਇੱਕ ਆ ਇਹਦੇ ਇਕੱਲੇ ਸੀ।
ਅੱਗੇ ਤੁਸੀਂ ਸਾਰੇ ਹੀ ਸਾੜੇ ਆ ਮੇਰੇ ਮਿਰਚਾਂ ਦੇ, ਪਤਾ ਨਹੀਂ ਕਾਹਦੇ ਲਾਏ ਹੋਏ।
ਮਿਰਚਾਂ ਤਾਂ ਇੱਥੇ ਕਿਤਰੀਆਂ ਹੋ ਗਈਆਂ। ਚੱਲ ਆਹ ਰਹਿ ਗਿਆ। ਆ ਚਮਕਦਾ ਕਿੱਡਾ।
ਇਹ ਤਾਂ ਸੰਡੇ ਸੰਡੇ ਸਪਰੇਅ ਕਰ ਦੂੰ।
ਸਾਫ਼ ਤਾਂ ਹੈਗੇ, ਇੱਕ ਬੰਦਾ ਊਂ ਖਰਾਬ ਆਈਆਂ ਚੋਂ ਪੰਜ ਚੋਂ, ਉਹ ਵੀ ਥੋੜਾ ਜਿਹਾ, ਜ਼ਿਆਦਾ ਨਹੀਂ। ਆਹ ਕਾਹਨੂੰ ਤੋੜਦੀਆਂ, ਆਪਣੇ ਜੋਗੇ ਬਥੇਰੀਆਂ। ਛੋਟਾ ਨਾ ਤੋੜ, ਬੇਰ ਵਰਗਾ, ਇਹਨਾਂ ਨੇ 2 ਦਿਨ ਹੋਰ ਹੋ ਜਾਣਾ।
ਆ ਵੀ ਨਾ।
ਨਾ, ਦੇਖ ਲੈ, ਜੇ ਤਾਂ ਤੇਰੇ ਜੋਗੇ ਸਰਦੇ ਆ, ਫਿਰ ਕਾਹਨੂੰ ਤੋੜਨਾ, ਬਾਅਦ ਚ ਤੋੜ ਲਈ। ਤੋੜਤਾ।
ਟੁੱਟ ਗਿਆ ਹੁਣ ਤਾਂ।
ਚੱਲ ਘੁੰਮ ਉਧਰ ਨੂੰ ਫਿਰ।
ਹੁਣ ਤੁਸੀਂ
ਸਾਗ ਦਾ ਪੱਤਾ ਦੇਖੋ ਕਿੰਨਾ ਸਾਫ਼ ਆ ਸਰੋਂ ਦਾ। ਸ਼ੋਭਾ ਦਾ ਤਾਂ ਫਿਰ ਇਹੀ ਆ ਮਨਪ੍ਰੀਤ, ਪੈਰ ਤਾਂ ਲਿਬੜਨੇ ਆ ਮਿੱਟੀ 'ਚ।
ਚੱਪਲਾਂ ਨਹੀਂ ਪਾ ਕੇ ਮੈਂ ਘਰੇ, ਫਿਰ ਉਨੀ ਮਿੱਟੀ ਚੱਲ ਜਾਣੀ ਅੰਦਰ।
ਗਾਹਾਂ, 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 ਗਾਹਾਂ। ਆ ਤੇਰੇ ਹੱਥ ਕੋਲ। ਇੱਕ ਇਹਦੇ ਗਾਹਾਂ।
ਇੱਕ ਤੇ ਥੱਲੇ।
ਆਹ ਖੂੰਜਾ ਨਾ ਨੀਵਾਂ ਹੋ ਗਿਆ, ਚੱਕ ਚੱਕ ਕੇ ਮਿੱਟੀ ਖਾਲ ਨੂੰ ਲਾਈ ਜਾਂਦੇ ਆ। ਸਰੋਂ ਦੇ ਉੱਪਰ ਨੂੰ ਪਾਣੀ ਫਿਰ ਜਾਂਦਾ ਜਾਂ ਪਾਣੀ ਲਾਉਂਦੇ ਆ।
ਆਹ ਕਿੱਡਾ ਲੱਗਿਆ।
ਉਹੀ ਤਾਂ ਤੈਨੂੰ ਕਹਿੰਦਾ ਵੀ ਬਚ ਨਾ ਤੋੜ, ਆਪਣੇ ਜੋਗੇ ਬਥੇਰੇ ਹੋ ਜਾਣੇ ਆ।
ਇਹ ਤਾਂ ਕੱਲੇ ਨਾਲ ਹੀ ਸਰ ਜਾਣਾ ਸਾਡਾ ਤਾਂ।
ਵਾਓ।
ਕੱਲੇ ਨਾਲ ਹੀ ਸਰ ਜਾਣਾ।
ਸਾਡਾ ਬਤਾਊਆਂ ਨਾਲ ਸਾਫ਼ ਹੋਊ ਜਮਾਂ ਤੇ ਬਿਲਕੁਲ।
ਜਮੀ ਸਾਫ਼, ਥੱਲੇ ਰਹਿ ਗਿਆ ਲੱਗਿਆ ਹੋਇਆ, ਜਿਹੜਾ ਲੈ ਕੇ ਗਿਆ ਉਹਦੀ ਨਿਗਾਹ 'ਚ ਚੜ੍ਹਿਆ ਇਹ। ਬਸ। ਇਹ ਤਾਂ ਪਤਾ ਨੀ ਕਿਵੇਂ ਇਹ ਕਾਟੋਆਂ ਤੋਂ ਔਖਾ ਆ।
ਕਾਟੋਆਂ ਗਿਰ ਜਾਣੀਆਂ ਨੇ ਵਿੱਚ। ਉੱਪਰੋਂ ਵਿਊ ਦੇਖੋ ਕੋਠੇ ਪਰੋਂ ਕਿੱਦਾਂ ਦਾ ਆਉਂਦਾ।
ਦੇਖੋ, ਕੱਪੜੇ ਕੱਪੜੇ ਕੰਮ ਕਰ ਲਿਆ ਸੀ। ਓਕੇ। ਅਜੇ ਤਾਂ
ਆਹ ਕਾਹਨੂੰ ਰੱਖੀ ਜਾਂਦੀ ਆ? ਕੋਈ ਨਹੀਂ ਹੁੰਦਾ, ਉੱਡ ਜਾਣ ਉੱਡ ਜਾਣ ਦੇ।
ਚੁੰਨੀ ਨਾ ਉੱਡ ਜਾਵੇ।
ਪਿੱਛੇ ਵਿਊ ਵਧੀਆ ਹੁੰਦਾ। ਹਾਂ। ਜ਼ੂਮ ਬਹੁਤ ਆਉਂਦਾ, ਜ਼ੂਮ। ਹੋਰ ਦੇਖੋ ਜ਼ੂਮ, ਹੋਰ ਦੇਖੋ ਜ਼ੂਮ ਕੈਮਰੇ ਦਾ। ਆਹ ਪਾਈਪ ਘੱਟੋ ਘੱਟ ਆਪਣੇ ਤੋਂ ਕਿੱਲਾ, 2 ਕਿੱਲੇ, 3 ਕਿੱਲੇ, 3-4 ਕਿੱਲਿਆਂ ਦੇ ਪਾਈਪ ਆ ਜਿਹੜੇ ਦੋ ਇਕੱਠੇ ਖੜੇ ਆ। ਚੱਲ ਪਿੱਛੇ। ਹੈਂ? ਨਹੀਂ ਟੁੱਕਦੀਆਂ।
ਮੋਟਰ ਮੋਟਰ ਲਾ ਕੇ ਗਰਮ।
ਪਿੰਡ ਦਾ ਵਿਊ ਦੇਖੀਏ ਹੁਣ।
ਫਿਰ ਲੈ ਕੇ ਆਵਾਂਗੇ ਦੋ ਟਾਪੇ।
ਆਹ ਬੇਲ ਦੇਖਦੇ ਆ, ਤਾਰ ਪਰ ਚੜ੍ਹੀ ਹੋਈ ਕਿੰਨੀ ਕੁ ਨੇੜੇ ਆਉਂਦੀ ਆ। ਆਹ ਨੇੜੇ ਆ ਗਈ।
ਚਲੀਏ ਥੱਲੇ।
ਲਿਆਉਂਦੇ ਆ ਦੋ ਟੱਪ। ਨਹੀਂ ਤਾਂ ਇੱਕੋ ਸਵੈਟਰ ਹੈ।
ਦੋ ਟਾਪੇ ਤੇ ਕੱਪੜਿਆਂ ਦੇ।
ਅਜੇ ਤਾਂ ਬਹੁਤ ਆਉਣੇ ਆ।
ਇਹ ਕੱਪੜੇ ਆ ਸਿਆਲ ਵਾਲੇ, ਜਿਹੜੇ ਹੁਣ ਸਿਆਲ ਚ ਪਾਉਣੇ ਆ। ਕਿਉਂ ਕਰਦਾ ਇੰਨਾ ਖੜਕਾ? ਆਹ ਬਣਾਉਣਾ ਬਤਾਊਆਂ ਦਾ ਮਨਪ੍ਰੀਤ ਨੇ।
ਪੰਗੇ ਨਾ ਬਸ, ਚੰਗੀ ਭਲੀ ਸਬਜ਼ੀ ਬਣੀ ਹੋਈ ਆ।
ਸਬਜ਼ੀ ਤਾਂ ਬਣਾ ਲਈ, ਇੱਕ ਬਤਾਊਂ ਦਾ ਨਵੀਂ ਸਬਜ਼ੀ ਬਣਾਉਣੀ ਆ ਕਹਿੰਦੇ। ਸਬਜ਼ੀ ਤਾਂ ਬਣ ਗਈ ਸਾਡੀ। ਧਨੀਆ ਧਨੀਆ ਪਾ ਕੇ, ਧਨੀਆ ਕਿੱਥੇ ਕਹਿੰਦੇ ਆ ਹੁਣ? ਉਹ ਲੈ ਲਾ ਦੂਈ।
ਝਰਨੀ।
ਝਰਨੀ ਲੈ ਲਾ। ਤੇਲ ਗਰਮ ਜ਼ਿਆਦਾ ਹੈ।
ਉਲਟ ਗਿਆ ਭਾਈ।
ਨਾਲ ਦੀ ਨਾਲ ਫਿਲਮ ਡਾਊਨਲੋਡ ਤੇ ਚੱਲਦੀ ਆ ਰੌਣਕ। ਪਹਿਲਾਂ ਹਿੰਦੀ 'ਚ ਕਰੀ ਹੋਈ ਆ, ਹੁਣ ਪੰਜਾਬੀ 'ਚ ਆ ਰੌਣਕ।
ਹੁਣ ਹੋ ਗਿਆ।
ਇਹਦਾ ਨਾਂ ਕੀ ਆ?
ਇਹਦਾ?
ਸਬਜ਼ੀ ਦਾ ਜਿਹੜੀ ਬਣਾਉਣੀ ਆ।
ਪਤਾ ਨਹੀਂ। ਨਾਂ ਨਹੀਂ ਪਤਾ ਕੀ ਆ।
ਨਾਂ ਪਤਾ ਨਹੀਂ ਕੀ ਆ, ਪਰ ਬਣਾ ਦੇਣੀ ਆ।
ਬਣਾ ਦੇਣੀ ਆ। ਆਪ ਤਾਂ ਉਹੀ ਆ, ਮੈਂ ਸ਼ਿਮਲਾ ਮਿਰਚੀ ਵੀ ਤਾਂ ਐਂ ਬਣਾਉਂਦੇ, ਪਤਾ ਉਹੀ ਬਣਾ ਕੇ ਦੇ ਦਿੰਦੇ ਆ ਮੈਂ।
ਸਹੀ। ਇਹ 'ਚ ਭਰ ਕੇ ਆਹ ਪਾਉਣਾ ਇਹਨੇ।
ਬਸ ਧਨੀਆ ਪਾ ਦੇਣਾ ਵਿੱਚ।
ਧਨੀਆ ਪਾ ਦੇਣਾ।
ਹੋ ਗਏ ਸੌਫਟ ਜੀ। ਹਾਂ,
ਫੇਰ ਦੇਖਦੇ ਹਾਂ ਕੀ ਬਣਦਾ।